ਕੈਬਨਿਟ ਮੰਤਰੀ ਪੰਜਾਬ ਲਾਲਜੀਤ ਸਿੰਘ ਭੁੱਲਰ ਨੇ ਪੱਟੀ ਸ਼ਹਿਰ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਦੇ ਹੋਏ ਕਿਹਾ ਕਿ ਪੱਟੀ ਸ਼ਹਿਰ ਦੇ ਵਿਕਾਸ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਪਿੰਡਾਂ ਅਤੇ ਸ਼ਹਿਰਾਂ ਦੇ ਵਿਕਾਸ ਲਈ ਵਿਸ਼ੇਸ਼ ਪੈਕੇਜ ਦੇ ਕੇ ਵਿਕਾਸ ਕੰਮਾਂ ਦੀਆਂ ਝੜੀਆਂ ਲਗਾਈਆਂ ਜਾ ਰਹੀਆਂ ਹਨ। ਪੱਟੀ ਸ਼ਹਿਰ ਨੂੰ ਸੁੰਦਰ ਬਣਾਉਣ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ।
ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਜੀ?
ਤਾਂ ਕਰ ਯਾਰ ਥੋੜਾ ਜਿਹਾ ਮਾਈਕ ਮਾਈਕ ਥਾਂ।
ਤੇ ਸਾਡੇ ਥਾਣੇ ਤੋਂ ਕਚਹਿਰੀ ਤੱਕ ਇਹ ਰੋਡ ਜਾਂਦੀ ਆ ਤੇ ਬੜੇ ਚਿਰ ਦੀ ਮੇਰੇ ਦੁਕਾਨਦਾਰ ਭਰਾ ਸਾਡੇ ਪਰਿਵਾਰਾਂ ਦੀ ਤਰ੍ਹਾਂ ਆ, ਸਾਰਿਆਂ ਦੀ ਬੜੀ ਮੰਗ ਸੀ ਕਿ ਇਹ ਸੜਕ ਬਣਾਈ ਜਾਵੇ। ਇਹਦੇ ਵਿੱਚ ਹੁਣ ਥੱਲੇ ਅੰਡਰਗਰਾਉਂਡ ਸੀਵਰੇਜ ਪਾਈਪ ਪਾ ਕੇ ਉਹਦੇ ਬਾਅਦ ਚੰਗੀ ਵਧੀਆ ਕਿਸਮ ਦੀ ਇਹ ਸਾਡੀ ਜਿਹੜੀ ਰੋਡ ਹੈ ਬਣੂਗੀ। ਨਾਲ ਗੀਤਾ ਮੰਦਰ ਵਾਲੀ ਗਲੀ ਆ, ਛੱਬੀ ਲੱਖ ਦੀ ਲਾਗਤ ਨਾਲ ਉਹ ਗਲੀ ਬਣਨੀ ਆ, ਉਹਦਾ ਵੀ ਅੱਜ ਉਦਘਾਟਨ ਆ। ਉਹ ਵੀ ਜਲਦੀ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਇਹ ਦੋਵੇਂ ਸੜਕਾਂ ਬਣ ਕੇ ਲੋਕਾਂ ਦੇ ਸਪੁਰਦ ਹੋਣਗੀਆਂ। ਇਹ ਜਿਹੜੀ ਰੋਡ ਆ, ਇਹਦੇ ਤੇ ਤੀਹ ਲੱਖ ਦੀ ਲਾਗਤ ਆਉਣੀ ਆ। ਟੋਟਲ ਛਪੰਜਾ ਲੱਖ ਦੀ ਲਾਗਤ ਨਾਲ ਗੀਤਾ ਮੰਦਰ ਵਾਲੀ ਗਲੀ ਤੇ ਸਾਡੀ ਇਹ ਜਿਹੜੀ ਆ ਕਚਹਿਰੀ ਰੋਡ ਥਾਣੇ ਤੋਂ ਲੈ ਕੇ ਇਹ ਰੋਡ ਜਿਹੜੀ ਬਣ ਕੇ ਕੰਪਲੀਟ ਹੋਊਗੀ।
ਸਰ, ਲੋਕ ਸਭਾ ਦੀਆਂ ਪੰਜਾਬ ਵਿੱਚ ਲੋਕ ਸਭਾ ਦੀਆਂ ਸੀਟਾਂ ਦਾ ਕਦੋਂ ਐਲਾਨ ਕੀਤਾ ਜਾਊਗਾ?
ਦੇਖੋ, ਜਦੋਂ ਵੀ ਸਾਡੇ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਐਲਾਨ ਕਰਨਗੇ ਤੇ ਜਿਹੜਾ ਵੀ ਉਮੀਦਵਾਰ ਹੋਵੇਗਾ ਉਹਦੀ ਤਨਦੇਹੀ ਨਾਲ ਹਰ ਪਾਸਿਓਂ ਮਨ ਤਨ ਧਨ ਨਾਲ ਮਦਦ ਕਰਾਂਗੇ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣ ਨੂੰ ਲੋਕ ਵੀ ਕਾਹਲੇ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਪੂਰੀ ਮਿਹਨਤ ਲਾਵਾਂਗੇ ਤਾਂ ਜੋ ਜਿਹੜੀ ਲੀਡ ਆ ਤੇਰਾਂ ਉਮੀਦਵਾਰਾਂ ਦੀ ਉਹ ਸਭ ਤੋਂ ਵੱਧ ਹੋਵੇ, ਜਿੰਨੀਆਂ ਅੱਗੇ ਵੋਟਾਂ ਦੇ ਵਿੱਚ ਲੀਡ ਆਉਂਦੀ ਰਹੀ ਉਹਦੇ ਨਾਲੋਂ ਕਈ ਗੁਣਾ ਵੱਧ ਲੀਡ ਹੋਵੇ।
ਭੁੱਲਰ ਸਾਹਿਬ, ਦੇਖਿਆ ਜਾਵੇ ਹੋਰਨਾਂ ਵਾਰਡਾਂ ਦੇ ਵਿੱਚ ਵੀ ਬਹੁਤ ਸਾਰੇ ਕੰਮ ਰੁਕੇ ਹੋਏ ਨੇ, ਜਿਹੜੇ ਕਿ ਉਹ ਅਨਕੰਪਲੀਟ ਪਏ ਹੋਏ ਨੇ, ਜਿਹੜੇ ਕਿ ਪਹਿਲੇ ਕਿ ਸਾਬਕਾ ਸਰਕਾਰ ਵੇਲੇ ਉਦਘਾਟਨ ਕੀਤੇ ਗਏ ਸਨ।
ਧੰਨਵਾਦ।
ਕਿਵੇਂ ਦੇਖਦੇ ਹੋ ਕਿ ਕਦੋਂ ਪੂਰੇ ਤੱਕ ਪੂਰੇ ਹੋ ਜਾਣਗੇ?
ਦੇਖੋ, ਪਿਛਲੀਆਂ ਸਰਕਾਰਾਂ ਦੇ ਵਿੱਚ ਉਦਘਾਟਨ ਜ਼ਰੂਰ ਹੋਏ ਆ ਪਰ ਕੀਤਾ ਕੁਝ ਨਹੀਂ, ਗੁੰਮਰਾਹ ਕੀਤਾ ਜਾਂਦਾ ਲੋਕਾਂ ਨੂੰ। ਉਦਘਾਟਨ ਕਰਤੇ, ਪੈਸੇ ਆਏ ਹੀ ਨਹੀਂ, ਤੇ ਜੇ ਪੈਸੇ ਆਏ ਹੁੰਦੇ ਤੇ ਇਹ ਕੰਮ ਵੀ ਕੰਪਲੀਟ ਹੋਏ ਹੁੰਦੇ। ਹੁਣ ਅਗਾਂਹ ਅਸੀਂ ਪ੍ਰਪੋਜ਼ਲਾਂ ਬਣਾ ਕੇ ਭੇਜੀਆਂ, ਜਲਦੀ ਪੈਸੇ ਪਾਸ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਪੈਸੇ ਪਾਸ ਹੋ ਕੇ ਆਉਣਗੇ ਤੇ ਇਹ ਕੰਮ ਜਿਹੜੇ ਆ ਇਕੱਲੇ ਅਸੀਂ ਨੀਂਹ ਪੱਥਰ ਨਹੀਂ ਰੱਖਾਂਗੇ, ਜਦੋਂ ਪੈਸੇ ਆਉਣਗੇ ਉਦੋਂ ਇਹ ਕੰਮ ਸ਼ੁਰੂ ਕਰਾ ਕੇ ਕੰਮਾਂ ਨੂੰ ਨੇਪਰੇ ਚਾੜਾਂਗੇ। ਧੰਨਵਾਦ।